ਸਤਿ ਸ਼੍ਰੀ ਅਕਾਲ ਵਿਊਅਰਸ। ਹਾਂ, ਸੈਟਰਡੇ ਦੀ ਸਵੇਰ ਹੈ ਜੀ। ਸਾਰਿਆਂ ਨੂੰ ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਮੈਂ ਲਈ ਹੈ ਛੁੱਟੀ, ਕਿਉਂਕਿ ਅੱਜ ਆਪਾਂ ਬਹੁਤ ਸਾਰੇ ਬਾਜ਼ਾਰ ਦੇ ਕੰਮ ਕਰਨੇ ਹੈ, ਟਾਈਲਸ ਵਗੈਰਾ ਫਾਈਨਲ ਕਰਕੇ ਆਉਣੀ ਹੈ, ਸਿੰਕ ਵਗੈਰਾ, ਤੇ ਇਸ ਕਰਕੇ ਅੱਜ ਛੁੱਟੀ ਲਈ ਹੈ ਮੈਂ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਵੀ ਹੁਣ ਆਪਣਾ ਕੰਮ ਕਿੱਥੋਂ ਤੱਕ ਪਹੁੰਚ ਗਿਆ। ਠੀਕ ਹੈ ਜੀ, ਇਹ ਆਪਾਂ ਫਰਸ਼ ਪੱਟਤਾ ਸੀਗਾ, ਜਿਹੜਾ ਆਪਾਂ ਨਵਾਂ ਏਰੀਆ ਵਿੱਚ ਐਡ ਔਨ ਕੀਤਾ ਉਹਦਾ ਪੱਟਣਾ ਪਿਆ। ਵੈਸੇ ਤਾਂ ਕਲੀਅਰ ਇੱਧਰੋਂ ਸਾਫ਼-ਸਾਫ਼ ਕੱਟਿਆ ਉਹਨਾਂ ਨੇ, ਇੰਨਾ ਕੁ ਏਰੀਆ ਪੱਟਿਆ। ਇੱਥੇ ਆਪਾਂ ਦੁਬਾਰਾ ਪੱਥਰ ਪਾਉਣਾ ਪੈਣਾ, ਕਿਉਂਕਿ ਆਹ ਜਿਹੜੀ ਵਿੱਚ ਜਗ੍ਹਾ ਆ ਗਈ ਸੀ ਨਾ, ਜਿੱਥੋਂ ਆਪਾਂ ਕੰਧ ਚੱਕੀ ਸੀ, ਉਹ ਫਿਰ ਜੋੜ ਆ ਜਾਣਾ ਸੀ, ਉਹ ਭੈੜਾ ਲੱਗਣਾ ਸੀ। ਫਿਰ ਇੰਨੇ ਕੁ ਏਰੀਏ ਦਾ ਸਾਰੇ ਦਾ ਹੀ ਪੱਟਤਾ ਉਹਨਾਂ ਨੇ ਫਰਸ਼। ਇੱਧਰੋਂ ਆ ਗਈ ਰਸੋਈ। ਰਸੋਈ ਦੇ ਵਿੱਚ ਥੋੜ੍ਹਾ ਦੂਰੋਂ ਦਿਖਾਉਣੀ ਆ ਤੁਹਾਨੂੰ। ਆਹ ਦੇਖੋ, ਇੱਦਾਂ ਐਂਟਰੀ ਹੋ ਜੂਗੀ ਰਸੋਈ 'ਚ ਆਪਣੀ, ਠੀਕ ਹੈ, ਇੱਥੋਂ। ਤੇ ਇਹ ਆ ਗਈ ਆਪਣੀ, ਆਪਾਂ ਇੱਥੇ ਸਰਵਿੰਗ ਸੈਲਫ ਪਵਾਈ ਸੀ ਜਿਹੜੀ, ਉਹਨੂੰ ਥੋੜ੍ਹੀ ਜਿਹੀ ਸ਼ੇਪ ਦੇਤੀ ਉਹਨਾਂ ਨੇ, ਠੀਕ ਹੈ। ਡੇਢ ਕੁ ਫੁੱਟ ਦੀ ਇਹ ਪਵਾਈ ਸੀ ਆਪਾਂ, ਮਤਲਬ ਡੇਢ ਫੁੱਟ ਚੌੜਾਈ ਦੀ, ਠੀਕ ਹੈ। ਇੱਥੇ ਆਰਾਮ ਨਾਲ ਬੰਦਾ ਕੁਰਸੀ ਲਾ ਕੇ ਰੋਟੀ ਵੀ ਖਾ ਸਕਦਾ ਹੈ, ਪਰ ਇੱਥੇ ਆਪਣਾ ਡਾਈਨਿੰਗ ਟੇਬਲ ਆ ਜਾਣਾ, ਲੋੜ ਨਹੀਂ ਪੈਣੀ ਇਹਦੀ, ਸਰਵਿੰਗ ਸੈਲਫ ਰੂਮ ਹੋ ਜੂਗੀ। ਇੱਧਰ ਇਹ ਸੈਲਫ ਪੈ ਗਈ, ਸੈਲਫਾਂ ਪੈ ਗਈਆਂ, ਢੂਲੇ ਢਾਲੇ ਕੱਢ ਕੇ ਉਹ ਤਿੰਨ ਚਾਰ ਦਿਨ ਹੋ ਗਏ ਸੀਗੇ। ਇੱਥੇ ਆਪਣੇ ਸਿੰਕ ਆ ਜਾਣੇ ਆ ਜਿਹੜੇ ਅੱਜ ਆਪਾਂ ਫਾਈਨਲ ਕਰਕੇ ਆਉਣੇ ਆ। ਤੇ ਇਹ ਇੱਧਰੋਂ ਆਪਾਂ ਇਹ ਸ਼ੀਸ਼ਾ ਮੈਂ ਤੁਹਾਨੂੰ ਦੱਸਿਆ ਸੀ ਆਪਾਂ ਕਢਾ ਦੇਣਾ, ਇਸ ਗਰਿੱਲਾਂ ਗਰੁੱਲਾਂ ਦੂਜਾ ਲਵਾ ਲੈਣਾ ਹੈ। ਤਾਂ ਹੀ ਇੱਥੇ ਆਪਾਂ ਇਹ ਜਗ੍ਹਾ ਖਾਲੀ ਛੱਡ ਲਈ ਸੀ। ਇੱਥੇ ਇੱਥੇ ਆਪਣੇ ਬੈਠਣ ਵਾਲੀ ਸਟੂਲੀ ਸਟਾਲੀ ਲੱਗ ਜਾ ਕਰੂਗੀ, ਜਾਂ ਤੁਸੀਂ ਮੈਨੂੰ ਕੋਈ ਆਈਡੀਆ ਦੇ ਦਿਓ ਇੱਥੇ ਕੀ ਬਣ ਸਕਦਾ। ਤੇ ਇੱਧਰ ਵਾਲੀ ਸੈਲਫ ਆਪਣੀ ਗੈਸ ਵਾਲੀ ਹੋ ਗਈ। ਤੇ ਇੱਥੇ ਆਪਣੀ ਚਿਮਨੀ ਆ ਗਈ ਜਿੱਥੋਂ ਆਪਾਂ ਤਾਕੀ ਬੰਦ ਕੀਤੀ ਹੈ, ਠੀਕ ਹੈ। ਤੇ ਇੱਥੇ ਆਪਾਂ ਪੈਨੇਟਰੀ ਬਣਾਉਣੀ ਹੈ, ਇੰਨਾ ਕੁ ਥਾਂ ਛੱਡ ਲਿਆ ਸੀਗਾ, ਅਲਮਾਰੀ ਬਣਾ ਦਿਆਂਗੇ ਭਾਂਡੇ ਭੁੰਡੇ ਰੱਖਣ ਵਾਸਤੇ। ਤੇ ਉੱਪਰੋਂ ਆਪਾਂ ਉਹ ਬੰਦ ਕਰਤਾ ਜਿਹੜਾ ਆਪਣੇ ਪਹਿਲਾਂ ਉਹ ਲੱਗਿਆ ਹੋਇਆ ਸੀਗਾ ਇੱਥੇ ਪੁਰਾਣੀ ਰਸੋਈ 'ਚ ਐਗਜ਼ੌਸਟ ਵਗੈਰਾ, ਉਹ ਆਪਾਂ ਬੰਦ ਕਰਾਤਾ ਰੋਸ਼ਨਦਾਨ ਜਿਹਾ, ਠੀਕ ਹੈ। ਤੇ ਇੱਧਰ ਅਪਲਾਇੰਸਿਸ ਆ ਜਾਣਗੇ। ਤੇ ਫਰਸ਼ ਇੱਥੋਂ ਪੱਟਤਾ ਆਪਾਂ, ਕਿਚਨ ਦਾ ਫਰਸ਼ ਕੱਲ੍ਹ ਉਹਨਾਂ ਨੇ ਕੱਢਤਾ ਹੁਣ, ਕਿਉਂਕਿ ਨਵੇਂ ਸਿਰਿਓਂ ਪੱਥਰ ਲੱਗਣਾ ਸਾਰੇ 'ਚ, ਇਸ ਕਰਕੇ ਸਾਰਾ ਸਾਫ਼ ਕਰਤਾ। ਹੁਣ ਇੱਕ ਵਾਰੀ ਹੁਣ ਪੱਥਰ ਆ ਗਿਆ ਹੋਇਆ, ਰਗੜਾਈ ਵਗੈਰਾ ਸ਼ੁਰੂ ਹੋ ਜੂਗੀ। ਟਾਈਲਾਂ ਰਿਕਮੈਂਡ ਕਰ ਰਹੇ ਸੀ ਉਹ, ਪਰ ਟਾਈਲਾਂ ਸਾਨੂੰ ਪਸੰਦ ਨਹੀਂ। ਪਹਿਲਾਂ ਅਸੀਂ ਬਾਥਰੂਮ 'ਚ ਇੱਕ 'ਚ ਪਟਾ ਕੇ ਟਾਈਲਾਂ ਲਵਾ ਲਈਆਂ ਸੀ, ਉਹ ਐਕਸਪੀਰੀਅੰਸ ਮੈਨੂੰ ਬਾਹਲਾ ਵਧੀਆ ਨਹੀਂ ਲੱਗਦਾ। ਟਾਈਲਾਂ ਦੀ ਸਾਫ਼ ਸਫਾਈ ਜੀ ਰੱਖਣੀ ਬਹੁਤ ਔਖੀ। ਪਿਛਲੀ ਰਸੋਈ 'ਚ ਵੀ ਅਸੀਂ ਟਾਈਲਾਂ ਲਵਾ ਲਈਆਂ ਸੀ, ਮੈਨੂੰ ਵਧੀਆ ਨਹੀਂ ਲੱਗਿਆ ਸੀਗਾ ਟਾਈਲਾਂ ਦਾ ਤਜਰਬਾ। ਪੱਥਰ ਦਾ ਜ਼ਿਆਦਾ ਵਧੀਆ ਲੱਗ ਰਿਹਾ। ਇੱਕ ਤਾਂ ਹੰਢਣਸਾਰ ਬਹੁਤ ਆ, ਪੈਂਤੀ ਸਾਲ ਹੋ ਗਏ ਪੱਥਰ ਲੱਗੇ ਨੂੰ, ਅੱਜ ਵੀ ਉਵੇਂ ਹੀ ਪਿਆ। ਹੁਣ ਜਦੋਂ ਰਗੜਾਈ ਹੋਣੀ ਆ ਚਮਕ ਜਾਣਾ ਇਹਨੇ। ਤੇ ਇੱਧਰ ਆਪਣਾ ਡਰਾਇੰਗ ਰੂਮ ਦਿਖਾ ਦਿੰਦੀ ਹਾਂ ਥੋੜ੍ਹਾ ਜਿਹਾ, ਬਸ ਪਿਆ ਤਾਂ ਹਜੇ ਖਲਾਰਾ ਹੀ ਹੈ, ਠੀਕ ਹੈ। ਇਹ ਬੇਬੇ ਉੱਠ ਗਈ, ਚਾਹ ਪੀ ਰਹੀ ਹੈ।
ਆਹ ਦੇਖੋ ਕਿੰਨਾ ਸਾਫ਼ ਕਰਿਆ ਕੱਲ੍ਹ ਵਾਲਾ।
ਆ ਦੇਖੋ, ਟੇਬਲ ਸਾਫ਼ ਕਰ ਲਿਆ ਹੁਣ, ਉਹਦੇ ਤੇ ਬੈਠ ਕੇ ਕੱਪ ਵੇਚ।
ਸਵਾਦ ਲੈ ਰਹੇ ਮਾਮਾ ਸਾਫ਼ ਹੋਏ ਟੇਬਲ ਦੀ। ਮਾਮਾ ਉੱਠਣ ਸਾਰ ਕਹਿੰਦੇ ਟੇਬਲ ਕਿੰਨਾ ਸੋਹਣਾ ਲੱਗ ਰਿਹਾ। ਮੈਂ ਕਿਹਾ ਅੱਜ ਟੇਬਲ ਤੇ ਬੈਠ ਕੇ ਚਾਹ ਪੀਉਂਦੇ। ਠੀਕ ਹੈ, ਤੇ ਫਿਰ ਤੁਹਾਨੂੰ ਦਿਖਾਉਂਗੀ ਮੈਂ ਵੀ ਪੱਥਰ ਪੁੱਥਰ ਆਪਣਾ ਆ ਗਿਆ। ਦੇਖੋ, ਕਹਿੰਦੇ ਸੱਚਮੁੱਚ ਕਿੰਨਾ ਸੋਹਣਾ ਲੱਗਦਾ। ਅਸਲ ਵਿੱਚ ਜਦੋਂ ਜ਼ਿਆਦਾ ਗੰਦੇ ਤੋਂ ਬਾਅਦ ਸਫਾਈ ਸਫਾਈ ਹੁੰਦੀ
ਸਹੀ ਗੱਲ।
ਫਿਰ ਜ਼ਿਆਦਾ ਹੀ ਉਹ ਖਲਾਰ ਪਿਆ ਪਿਆ ਸੀ ਸੱਚੀ।
ਬਹੁਤ ਦੇਰ ਦਾ ਹਿੰਮਤ ਕਰ ਰਹੇ ਸੀ, ਪਲੈਨਿੰਗ ਸੀਗੀ, ਬਸ ਜਦੋਂ ਕੱਲ ਨੇ ਹੋਣਾ ਹੁੰਦਾ ਕੰਮ
ਉਦੋਂ ਹੀ ਹੋਣਾ ਹੁੰਦਾ, ਲੰਬੀ ਪਲੈਨਿੰਗ ਦੇ ਵਿੱਚ ਪੈ ਗਿਆ ਸੀ। ਹੁਣ ਆਪਾਂ ਅਗਲੀ ਵਾਰੀ ਜਿਹੜੀ ਮਿਸਤਰੀ ਲਾਵਾਂਗੇ, ਇਹ ਤੋਂ ਬਾਅਦ ਜਿਹੜਾ ਰਹਿ ਜਾਊਗਾ, ਵੈਸੇ ਕਾਫੀ ਹੋ ਜਾਊਗਾ, ਤੇ ਫਿਰ ਵੀ ਰਹਿ ਤਾਂ ਜਾਊਗਾ ਹੀ, ਕਿਉਂਕਿ ਐਡਾ ਘਰ ਹੈ ਕਿਹੜਾ ਸਾਰਾ ਇੱਕੋ ਵਾਰੀ ਹੋ ਜਾਣਾ। ਉਹ ਫਿਰ ਮੁੰਡੇ ਦੇ ਵਿਆਹ ਵੇਲੇ ਕਰਾਂਗੇ। ਠੀਕ ਹੈ, ਤੇ ਹੁਣ ਮੈਂ ਤੁਹਾਨੂੰ ਪੱਥਰ ਦਿਖਾਉਣੀ ਹੈ। ਪੱਥਰ ਆ ਗਿਆ ਹੋਇਆ, ਠੀਕ ਹੈ। ਤੇ ਉਹ ਅੱਜ ਮੀਂਹ ਪਈ ਜਾਂਦਾ ਹੈ, ਮੌਸਮ ਸੋਹਣਾ ਸੋਹਣਾ ਹੋਇਆ ਪਿਆ। ਆਹ ਦੇਖੋ, ਇੱਥੋਂ ਵੀ ਕੰਮ ਹੋਣ ਵਾਲਾ ਸੀਗਾ। ਇਹ ਸੀਵਰੇਜ 'ਚ ਪਾਤਾ ਉੱਪਰ ਨਾ ਆਪਣੀ, ਇੱਥੋਂ ਏਸੀ ਦਾ ਪਾਣੀ ਦਾ ਅੱਡ ਪ੍ਰਣਾਲਾ ਸੀਗਾ। ਦੇਖੋ ਸਾਈਡ ਤੇ ਇੱਥੋਂ ਆ ਦੇਖੋ, ਇੱਥੋਂ ਤੁਪਕਾ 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 ਡਿੱਗੀ ਜਾਂਦਾ ਜਦੋਂ ਮੀਂਹ ਆਉਂਦਾ ਸੀ, ਹਟਦਾ ਹੀ ਨਹੀਂ ਸੀ ਡਿੱਗਣੋਂ ਸਾਰਾ ਦਿਨ। ਫਿਰ ਹੁਣ ਇੱਥੇ ਪਾਈਪ ਪਵਾਤੀ ਪੱਕੀ, ਸੀਵਰੇਜ 'ਚ ਪਾਤਾ, ਇਹ ਇਹ 'ਚ ਪਾ ਦਾਂਗੇ ਪਰਨਾਲਾ। ਫਿਰ ਵਿਹੜੇ ਦੇ ਵਿੱਚ ਇੱਕ ਟਾਈਲ ਸਾਡੀ ਇੱਥੋਂ ਬੈਠੀ ਹੋਈ ਰਹਿੰਦੀ ਸੀ, ਬਹਿ ਜਾਂਦਾ ਸੀ ਪੱਥਰ। ਪੱਥਰ ਕੋਟਾ ਜਿਹਾ ਲਵਾਇਆ ਸੀਗਾ। ਹਾਂ ਦੇਖੋ, ਇੱਥੋਂ ਆ ਸਾਰਾ ਰਸੋਈ ਦਾ ਆਹ ਟਾਈਲ ਵੀ ਪੱਟਣ ਪੱਟਣੀ ਪਈ। ਤੇ ਇੱਥੇ ਆਪਣੇ ਪਹਿਲਾਂ ਤਾਕੀ ਸੀਗੀ, ਕੁਚ ਵਰਕ ਸੀਗਾ, ਤੇ ਇਹਨੂੰ ਪੂਰਾ ਨਹੀਂ ਸੀ ਭਰ ਸਕਦੇ ਕਿਉਂਕਿ ਫਿਰ ਅੱਡ ਦਾ ਲੱਗਣਾ ਸੀ। ਫਿਰ ਇੱਥੇ ਉਹ ਆਰਕੀਟੈਕਟ ਕਹਿੰਦਾ ਕੋਈ ਡਿਜ਼ਾਈਨਿੰਗ ਕਰ ਦਾਂਗੇ, ਇਹਨੂੰ ਇਸ ਤਰ੍ਹਾਂ ਭਰ ਦਿੰਦੇ ਆ। ਤੇ ਮੀਂਹ ਪਈ ਜਾਂਦਾ ਟਿੱਪ ਟਿੱਪ, ਤੇ ਸਾਉਣ ਭਾਦੋਂ ਦੀ ਝੜੀ ਲੱਗੀ ਪਈ ਹੈ। ਪੱਥਰ ਕੱਲ੍ਹ ਆ ਗਿਆ। ਇਹ ਜਿਹੜਾ ਆਪਣਾ ਡਰਾਇੰਗ ਰੂਮ ਆਪਣਾ ਲੌਬੀ 'ਚ ਲੱਗਣਾ, ਉਹ ਛੋਟੇ ਪੀਸ ਹੈ, ਕਿਉਂਕਿ ਪਹਿਲਾਂ ਛੋਟੇ ਲੱਗੇ ਹੋਏ ਹੈ, ਉਹਦੇ ਨਾਲ ਦਾ ਹੀ ਸਾਈਜ਼ ਹੈ। ਇਹ ਰਸੋਈ ਵਾਲੇ ਟੂ ਬਾਈ ਟੂ ਦੇ ਆ, ਥੋੜ੍ਹੇ ਜਿਹੇ ਵੱਡੇ ਲਵਾਏ ਹੈ। ਠੀਕ ਹੈ, ਮੈਂ ਤਾਂ ਇਸ ਤੋਂ ਵੀ ਵੱਡਾ ਪਸੰਦ ਕਰਦੀ ਸੀ, ਪਰ ਚਲੋ ਉਹਨਾਂ ਨੂੰ ਟੂ ਬਾਈ ਟੂ ਡਾਕਟਰ ਸਾਹਿਬ ਨੇ ਮੰਗਾ ਲਈ। ਇਹ ਆਪਾਂ ਉਹਦੇ 'ਚ ਲਵਾ ਦੇਣੀ ਰਸੋਈ 'ਚ। ਸਾਰਾ ਘਰ ਮਤਲਬ ਆਲਮੋਸਟ ਸੇਮ ਜਿਹਾ ਹੀ ਹੋ ਜਾਣਾ। ਤੇ ਵਿਹੜੇ 'ਚ ਵੈਸੇ ਸਾਨੂੰ ਸਮਝ ਨਹੀਂ ਆਉਂਦੀ, ਕਿਉਂਕਿ ਕੋਟਾ ਵੀ ਕੋਈ ਬਾਹਲਾ ਨਹੀਂ ਚੱਲਿਆ, ਲੰਬਾ ਟਾਈਮ ਨਹੀਂ ਚੱਲਿਆ, ਥੋੜ੍ਹਾ ਟਾਈਮ ਹੀ ਹੋਇਆ ਲਵਾਏ ਨੂੰ, ਤੇ ਛੇਤੀ ਹੀ ਖਰਾਬ ਹੋ ਗਿਆ। ਤੇ ਹੁਣ ਸਾਡਾ ਇਹ ਲਵਾਉਣ ਦਾ ਦਿਲ ਨਹੀਂ ਕਰਦਾ ਗਾ। ਟਾਈਲਾਂ ਵੀ ਡਬਲ ਮਾਈਂਡਡ ਹੀ ਆ ਅਸੀਂ ਟਾਈਲਾਂ ਨੂੰ ਲੈ ਕੇ ਫਰੰਟ ਵਿਹੜੇ 'ਚ, ਤੇ ਸੋਚ ਰਹੇ ਹਾਂ ਵੀ ਉਹ ਜਿਹੜਾ ਕੀ ਹੁੰਦਾ ਹੈ ਗ੍ਰੇਨਾਈਟ, ਹਾਂ ਵੀ ਗ੍ਰੇਨਾਈਟ ਲਵਾ ਲਈਏ। ਜੇ ਤੁਹਾਡੇ ਗ੍ਰੇਨਾਈਟ ਲੱਗਿਆ ਕਿਸੇ ਦੇ ਵਿਹੜੇ 'ਚ ਤੇ ਦੱਸਿਓ ਜ਼ਰੂਰ ਵੀ ਕਿੰਨਾ ਕੁ ਮਤਲਬ ਗੁੱਡ ਐਕਸਪੀਰੀਅੰਸ ਹੈ, ਕਿੰਨਾ ਖੰਡਦਾ। ਠੀਕ ਹੈ, ਦੇਖਣ 'ਚ ਤਾਂ ਬਹੁਤ ਸੋਹਣਾ ਲੱਗਦਾ, ਮੇਰੀ ਕਜ਼ਨ ਦੇ ਲੱਗਿਆ ਹੋਇਆ, ਇਸ ਕਰਕੇ ਅਸੀਂ ਸੋਚ ਰਹੇ ਹਾਂ ਵੀ ਇੱਥੇ ਵੀ ਲਵਾ ਲਈਏ। ਤੇ ਪਿਛਲੇ ਵਿਹੜੇ 'ਚ ਤਾਂ ਸ਼ਾਇਦ ਵੱਡੀਆਂ ਟਾਈਲਾਂ ਹੀ ਲਵਾ ਲਾਂਗੇ। ਤੇ ਹਾਲ ਤਾਂ ਪਿਛਲੇ ਵਿਹੜੇ ਦਾ ਵੀ ਕੋਈ ਨਹੀਂ, ਤੇ ਪਰ ਹਾਲ ਤਾਂ ਚਲੋ ਹੁਣ ਹੋਣਾ ਹੀ ਸੀਗਾ, ਜਦੋਂ ਪੱਟ ਖੱਡ ਹੋਣੀ ਤਾਂ ਆਬਵੀਅਸ ਹੀ ਸੀਗਾ, ਸੀਮੈਂਟ ਲਈ ਪ੍ਰਿਪੇਅਰ ਹੀ ਸੀਗੇ। ਲਓ ਆਹ ਦੇਖ ਲਓ, ਤੇ ਇੱਧਰ ਆਪਣੇ ਉਹ ਉੱਧਰਲੇ ਪਾਸੇ ਆਟੋਮੈਟਿਕ ਮਸ਼ੀਨ ਲਾਈ ਹੋਈ, ਉਹਦਾ ਕੈਬਿਨ ਅੱਡ ਬਣਾਇਆ ਸੀ, ਉੱਧਰ ਦੂਜੀ ਹੈ। ਇੱਧਰ ਪਿਛਲੇ ਵਿਹੜੇ ਦੇ ਵਿੱਚ ਸਾਰਾ ਸਮਾਨ ਜਿਹੜੀ ਪੱਟ ਛੱਡ ਕੀਤੀ ਹੈ ਰਸੋਈ ਦੀ, ਉਹ ਸਮਾਨ ਖਿਲਰਿਆ ਪਿਆ। ਤੇ ਪਰ ਹੁਣ ਕਿਤੇ ਰੱਖਣ ਨੂੰ ਵੀ ਥਾਂ ਨਹੀਂ ਗਾ, ਇੱਦਾਂ ਹੀ ਵੇਟ ਹੀ ਕਰ ਸਕਦੇ ਹਾਂ। ਪਹਿਲਾਂ ਆਪਾਂ ਟਾਈਲਾਂ ਆਹ ਕੰਧਾਂ 'ਤੇ ਲਵਾ ਕੇ ਨਿਬੇੜਿਆ ਹੋਇਆ, ਬਾਹਰੋਂ ਤਾਂ ਪੋਰਚ ਦੇ ਵਿੱਚ ਤਾਂ ਅਸੀਂ ਕਲੀ ਪਾਲਿਸ਼ ਦਾ ਕੰਮ ਨਿਬੇੜਿਆ ਹੀ ਹੋਇਆ ਬਾਹਰਲਾ ਬਾਹਰਲਾ ਦਾ। ਇੱਥੇ ਤਾਂ ਤੀਜੇ ਕੁ ਦਿਨ ਹੀ ਗੰਦਾ ਜਿਹਾ ਹੋਇਆ ਰਹਿੰਦਾ ਸੀਗਾ, ਇਹ ਅਸੀਂ ਕਢਾ ਹੀ ਦਿੱਤਾ, ਇੱਥੇ ਜੂੜ ਵੱਢੇ ਹੋਇਆ। ਤੇ ਲਓ ਜੀ, ਅੱਜ ਫਿਰ ਜਾਵਾਂਗੇ ਆਪਾਂ ਟਾਈਲਾਂ ਦੇਖਣ। ਤੇ ਇਹ ਆਪਣੀ ਪਹਿਲਾਂ ਇਸ ਤਰ੍ਹਾਂ ਦੀ ਲੁੱਕ ਸੀਗੀ ਹੈ ਨਾ। ਇੱਥੋਂ ਹੁਣ ਜਿਵੇਂ ਇੱਕਦਮ ਇੱਥੇ ਖੁੱਲ੍ਹਾ ਹੋ ਜਾਊਗਾ, ਦੇਖੋ ਐਂਟਰੀ ਐਂਟਰ ਕਰਕੇ ਨਾ ਇੱਥੋਂ ਥੋੜ੍ਹਾ ਜ਼ਿਆਦਾ ਹੀ ਸਾਨੂੰ ਲੰਬਾ ਲੰਬਾ ਜਿਹਾ ਲੱਗਦਾ ਹੁੰਦਾ ਸੀਗਾ। ਠੀਕ ਹੈ, ਤੇ ਚਲੋ ਠੀਕ ਹੈ ਜੀ, ਬਾਕੀ ਦੀ ਪ੍ਰੋਗਰੈਸ ਤੁਹਾਨੂੰ ਫਿਰ ਨਾਲ ਨਾਲ ਦਿਖਾਉਂਦੀ ਰਹੂੰਗੀ। ਠੀਕ, ਹੋਪਫੁਲੀ ਠੀਕ ਲੱਗੂਗਾ। ਲਓ ਜੀ, ਆਪਾਂ ਹੁਣ ਹੋ ਗਏ ਰੈਡੀ। ਜਿਹੜੇ ਕੰਮ ਲਈ ਛੁੱਟੀ ਲਈ ਸੀ ਉੱਥੇ ਚੱਲਦੇ ਹਾਂ। ਪਹਿਲਾਂ ਆਪਾਂ ਯੂਨੀਵਰਸਿਟੀ ਜਾਵਾਂਗੇ, ਉੱਥੋਂ ਛੋਟਾ ਜਿਹਾ ਕੰਮ ਕਰਨਾ ਹੈ ਤੇ ਫਿਰ ਆਪਾਂ ਦੁਬਾਰਾ ਜਾਣਾ, ਫਿਰ ਆਪਣੇ ਛੱਡ ਕੇ ਤੇ ਫਿਰ ਆਪਾਂ ਚੱਲਾਂਗੇ ਟਾਈਲਸ ਵਗੈਰਾ ਦੇਖਣ ਵਾਸਤੇ। ਤੇ ਉੱਥੋਂ ਆਪਾਂ ਆਪਣੀ ਇਨੋਵਾ ਦੀ ਰਜਿਸਟ੍ਰੇਸ਼ਨ ਲੈਣੀ ਹੈ ਯੂਨੀਵਰਸਿਟੀ ਚੋਂ, ਕਿਉਂਕਿ ਇਹਦਾ ਨੰਬਰ ਚੇਂਜ ਕਰਾਇਆ ਸੀ। ਪਹਿਲਾਂ ਇਹਦਾ ਚੰਡੀਗੜ੍ਹ ਦਾ ਨੰਬਰ ਸੀ, ਹੁਣ ਆਪਾਂ ਪੰਜਾਬ ਦਾ ਕਰਾਇਆ। ਤੇ ਫਿਰ ਉਦੋਂ ਬਾਅਦ ਆਪਾਂ ਉੱਥੋਂ ਰਜਿਸਟ੍ਰੇਸ਼ਨ ਲੈ ਕੇ ਤੇ ਫਿਰ ਚੱਲਾਂਗੇ ਆਪਾਂ ਦੇਖਣ। ਮੌਸਮ ਦੇਖੋ ਸੋਹਣਾ ਸੋਹਣਾ ਹੋਇਆ ਪਿਆ, ਕਿੰਨਾ ਸੋਹਣਾ। ਦੇਖੋ ਬੱਦਲ ਹਜੇ ਫਿਰਦਾ ਉੱਪਰ। ਠੀਕ ਹੈ, ਤੇ ਸੋਹਣਾ ਲੱਗ ਰਿਹਾ ਸਾਰਾ ਕੁਝ ਗ੍ਰੀਨ ਗ੍ਰੀਨ। ਇੱਧਰ ਲੈ ਕੇ ਬੈਕ ਕੈਮਰੇ ਫਰੰਟ ਕੈਮਰੇ 'ਚ ਹੀ ਦਿਖਾ ਦਿੰਦੀ ਮੈਂ ਤੁਹਾਨੂੰ। ਧੋਤਾ ਧੋਤਾ ਲੱਗ ਰਹੀ ਹੈ ਨੇਚਰ। ਲਓ ਜੀ, ਸਾਡਾ ਅਰਬਨ ਅਸਟੇਟ ਦੇਖੋ, ਸਾਡਾ ਸਾਰਾ ਹੀ ਅਰਬਨ ਅਸਟੇਟ ਨਾ ਗ੍ਰੀਨ ਹੈ ਪੂਰਾ। ਤੇ ਸ਼ਾਇਦ ਟ੍ਰੈਂਡ ਹੀ ਹੈ ਹਨਾ, ਕਿਸੇ ਕਿਸੇ ਜਗ੍ਹਾ ਤੇ ਟ੍ਰੈਂਡ ਜਿਹਾ ਹੀ ਹੋ ਜਾਂਦਾ। ਇਹ ਸਾਰੇ ਲੋਕ ਉਵੇਂ ਦਾ ਹੀ ਸੁਭਾਅ ਬਣਾ ਲੈਂਦੇ ਆ। ਦੇਖੋ ਸਭ ਨੇ ਆਪਦੇ ਘਰਾਂ ਦੇ ਮੂਹਰੇ ਤੇ ਘਰਾਂ ਦੇ ਅੰਦਰ ਜਿੰਨੇ ਹੋ ਸਕਦਾ ਉਨੇ ਰੁੱਖ ਦਰਖਤ ਲਾਏ ਹੋਏ ਆ ਪੂਰਾ। ਬਹੁਤ ਸੋਹਣਾ, ਹੁਣ ਤਾਂ ਹੋਰ ਵੀ ਜ਼ਿਆਦਾ ਸੋਹਣਾ ਹੋ ਗਿਆ, ਗ੍ਰੀਨ ਗ੍ਰੀਨ ਹੋ ਗਿਆ, ਐਂ ਲੱਗਦਾ ਜਿਵੇਂ ਧੁਲ ਗਿਆ ਹੋਵੇ ਸਾਰਾ ਕੁਛ। ਉਹ ਦੇਖੋ ਇਸ ਨੇ ਆਪਣੇ ਘਰ ਦੇ ਸਾਹਮਣੇ ਪੂਰਾ ਦੇਖੋ ਲਾਏ ਹੋਏ ਨੇ ਅਸ਼ੋਕਾ। ਠੀਕ ਹੈ, ਚਲੋ ਹੁਣ ਤੁਹਾਨੂੰ ਫਿਰ ਯੂਨੀਵਰਸਿਟੀ ਦਿਖਾਊਂ। ਤੁਹਾਡੇ ਚੋਂ ਕਈ ਜਣੇ ਯੂਨੀਵਰਸਿਟੀ ਪੜ੍ਹੇ ਹੋਣਗੇ, ਯਾਦਾਂ ਤਾਜ਼ੀਆਂ ਹੋ ਜਾਣਗੀਆਂ। ਉੱਥੇ ਜਾ ਕੇ ਮਿਲਦੇ ਆ। ਸਾਰੇ ਪਾਸੇ ਆਪਣੇ ਸਾਡੇ ਗ੍ਰੀਨਰੀ ਮਿਲੂਗੀ ਪਟਿਆਲੇ 'ਚ, ਸ਼ਾਹੀ ਸ਼ਹਿਰ ਹੈ ਸਾਡਾ ਪਟਿਆਲਾ। ਠੀਕ ਹੈ, ਆਪਾਂ ਹੁਣ ਯੂਨੀਵਰਸਿਟੀ ਯੂਨੀਵਰਸਿਟੀ ਤੋਂ ਸਾਡਾ ਘਰ ਬਹੁਤ ਨੇੜੇ ਹੈ, ਆਪਾਂ ਥੋੜ੍ਹੇ ਜਿਹੇ ਮਿੰਟਾਂ 'ਚ ਯੂਨੀਵਰਸਿਟੀ ਪਹੁੰਚ ਜਾਵਾਂਗੇ।
ਠੀਕ ਹੈ, ਅਰਬਨ ਅਸਟੇਟ ਫੇਜ਼ ਵਨ 'ਚ। ਲਓ ਜੀ, ਇਹ ਜਾ ਰਹੇ ਹਾਂ ਆਪਾਂ, ਯੂਨੀਵਰਸਿਟੀ ਦੇ ਨੇੜੇ ਪਹੁੰਚ ਗਏ ਬਿਲਕੁਲ। ਯੂਨੀਵਰਸਿਟੀ ਦੀ ਦੀਵਾਰ ਦਿਖ ਰਹੀ ਹੈ ਤੁਹਾਨੂੰ, ਠੀਕ ਹੈ। ਬਸ ਬਿਲਕੁਲ ਆਹ ਸਾਡੇ ਇੱਧਰਲੇ ਪਾਸੇ ਬਾਈਪਾਸ ਬਣ ਗਿਆ ਉੱਚਾ ਤੇ ਇੱਧਰਲੇ ਪਾਸੇ ਯੂਨੀਵਰਸਿਟੀ ਹੈ। ਤੇ ਹੁਣ ਤੁਹਾਨੂੰ ਲੈ ਕੇ ਜਾਂਦੀ ਹਾਂ ਪੰਜਾਬੀ ਯੂਨੀਵਰਸਿਟੀ।
ਨਹੀਂ, ਤਾਂ ਕਾਰ ਤਾਂ ਲੈ ਕੇ ਨਹੀਂ ਜਾਣ ਦੇਣੀ।
ਕਾਰ ਲੈ ਕੇ ਜਾਣਾ ਹੁੰਦੇ ਤੇਰਾ ਭਲਾ ਹੋ ਜੇ, ਤੁਰ ਕੇ ਜਾਣਾ ਪਊ, ਬੜਾ ਕੰਮ ਖਰਾਬ ਹੈ।
ਪਾਰਕਿੰਗ ਚ ਲਾ ਕੇ।
ਮੀਂਹ ਪੈ ਕੇ ਹਟਿਆ, ਸ਼ੀਸ਼ੇ ਤੇ ਸਾਡੇ ਕਣੀਆਂ ਹੈ। ਤੁਰ ਕੇ ਤੁਰ ਕੇ ਜਾਣਾ ਪਊਗਾ ਜੀ। ਪਾਰਕਿੰਗ 'ਚ ਆ ਗਏ ਆਪਾਂ। ਮੀਂਹ ਪੈ ਕੇ ਹਟਿਆ ਤੇ ਅਸੀਂ ਯੂਨੀਵਰਸਿਟੀ ਦੀ ਬੈਕ ਸਾਈਡ ਵਾਲੀ ਸਾਈਡ ਪੋਸਟ ਆਫਿਸ 'ਚ ਜਾਣਾ ਹੈ। ਇਸ ਕਰਕੇ ਤੁਹਾਨੂੰ ਇੰਟੀਰੀਅਰ ਤੋਂ ਤਾਂ ਨਹੀਂ ਜ਼ਿਆਦਾ ਦਿਖਾ ਸਕਦੀ ਮੈਂ। ਜੀ ਪਲਾਨ 'ਚ ਥੋੜ੍ਹੀ ਜਿਹੀ ਚੇਂਜ ਹੋ ਗਈ। ਯੂਨੀਵਰਸਿਟੀ ਆਪਾਂ ਜਾਇਆ ਏ, ਕੰਮ ਜਿਹੜਾ ਕਰਨਾ ਸੀ ਕਰਿਆ ਏ, ਪਰ ਹੁਣ ਟਾਈਮ ਉੱਥੇ ਵਾਹਵਾ ਲੱਗ ਗਿਆ, ਬਾਰਾਂ ਵੱਜ ਗਏ ਤੇ ਬਾਰਾਂ ਵਜੇ ਡਾਕਟਰ ਸਾਹਿਬ ਨੇ ਆਪਣੇ ਕਿਸੇ ਕਲੀਗ ਦੇ ਮਦਰ ਦੇ ਭੋਗ ਤੇ ਜਾਣਾ ਸੀਗਾ, ਉੱਧਰ ਚਲੇ ਗਏ ਤੇ ਫਿਰ ਮੈਂ ਉਨੀ ਦੇਰ 'ਚ ਫਟਾਫਟ ਜਾ ਕੇ ਵੀਡੀਓ ਬਣਾ ਲਿਆਉਣੀ ਹੈ ਤੇ ਫਿਰ ਸ਼ਾਮ ਨੂੰ ਜਿਹੜਾ ਸਵੇਰੇ ਹੁਣ ਕੰਮ ਕਰਨਾ ਸੀ ਸ਼ਾਮ ਨੂੰ ਕਰਾਂਗੇ। ਤੇ ਹੁਣ ਮੈਂ ਚੱਲਦੀ ਹਾਂ ਜੋੜੀਆਂ ਸ਼ਾਪ ਤੇ, ਵੀਡੀਓ ਬਣਾਉਣ ਦਾ ਕੰਮ ਨਿਬੇੜ ਕੇ ਆਉਣੀ ਜਾ ਕੇ। ਬਸ ਚੱਲ ਸੋ ਚੱਲ ਚੱਲਦੀ ਜ਼ਿੰਦਗੀ। ਮੈਂ ਦਰਵਾਜ਼ਾ ਖੋਲ੍ਹਦਾ, ਫਿਰ ਮੈਂ ਗੱਡੀ ਕੱਢਦੀ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਉਸੇ ਦਿਨ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਆ।
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਅੱਜ ਲੇਟ ਲੇਟ ਹੋ ਗਏ।
ਹਾਂਜੀ, ਨਹੀਂ ਨਹੀਂ, ਅੱਜ ਛੁੱਟੀ ਲਈ ਸੀ ਆਂਟੀ,
ਅੱਛਾ, ਅਰੇ ਵਾਹ, ਸ਼ੁਕਰ ਹੈ ਭੈਣ ਨੇ ਛੁੱਟੀ ਵੀ ਲਈ।
ਛੁੱਟੀ ਲਈ ਸੀ ਅੱਜ।
ਮਿਲਣ ਮਿਲਣ ਵਾਸਤੇ ਵੀ ਛੁੱਟੀ ਚਾਹੀਦੀ ਹੈ ਸਾਨੂੰ ਤੇ, ਹੈ ਨਾ ਬਈ।
ਛੁੱਟੀ ਲਈ ਸੀ ਅੱਜ, ਇੱਕ ਦੋ ਕੰਮ ਕਰਨ ਵਾਲੇ ਸੀਗੇ।
ਮੇਰਾ ਤਕਸ਼ੂ, ਤਕਸ਼ੂ ਕਹਿੰਨੀ ਆ, ਮੇਰਾ ਨਿਸ਼ੂ ਗਿਆ।
ਹਾਂ, ਨਿਸ਼ੂ ਗਿਆ।
ਦੋਵੇਂ ਹੀ ਪਿੱਛੇ ਸ਼ ਹੈ, ਇੱਕੋ ਜਿਹੇ ਨਾਂ ਨੇ ਮੇਰੇ ਬੱਚਿਆਂ ਦੇ।
ਹਾਂ ਹਾਂ, ਨਿਸ਼ੂ ਗਿਆ ਤੇ ਹੁਣ ਅਜੇ ਹਾਂ ਥੋੜਾ ਜਿਹਾ ਜਿਵੇਂ ਹੁਣ ਥੋੜੀ ਜਿਹੀ ਹਵਾ ਚੱਲੀ ਹੈ ਤੇ ਹੁਣ ਥੋੜਾ ਜਿਹਾ ਸਾਹ ਆ ਰਿਹਾ।
ਚੱਲ ਰਹੇ, ਠੀਕ ਹੈ। ਅੱਜ ਵਾਹਵਾ ਮੌਸਮ ਹੋ ਗਿਆ ਥੋੜਾ, ਪਰ ਉਮਸ ਬੜੀ ਹੋਏਗੀ। ਹਿਊਮਿਡ ਹੋ ਜਾਏਗਾ ਬਹੁਤ।
ਉਹ ਫੇਰ ਹੋ ਜਾਣਾ ਹੈ, ਫੇਰ ਹੋ ਜਾਣਾ ਹੈ।
ਫਿਰ ਕੰਮ ਅੱਜ ਅੱਜ ਬੰਦ ਹੈ?
ਹਾਂ, ਅੱਜ ਬੰਦ ਹੈ ਹਲੇ ਤਾਂ। ਅੱਜ ਪੱਥਰ ਪੁੱਥਰ ਆ ਗਿਆ, ਅੱਜ ਟਾਈਲਾਂ ਟੂਲਾਂ ਜਿਹੀਆਂ ਦੇਖਣੀਆਂ ਸੀਗੀਆਂ ਤੇ ਛੁੱਟੀ ਲਈ ਸੀਗੀ।
ਅੱਛਾ। ਅੱਛਾ ਅੱਛਾ। ਤੇ ਟਾਈਲਾਂ ਕੀ ਹੈ, ਬਾਹਰ ਲਾਉਣ ਵਾਸਤੇ?
ਨਹੀਂ ਨਹੀਂ, ਅੰਦਰ ਰਸੋਈ 'ਚ ਉਹਦੇ 'ਚ ਸੈਲਫਾ ਸੁਲਫਾ ਵਾਲਾ ਫਾਈਨਲ ਕਰਨਾ ਸੀ।
ਅੰਦਰ ਰਸੋਈ 'ਚ। ਵਾਈਟ ਲਵਾਉਣਾ ਓਨਾ ਹੀ
ਆ ਉਹੀ ਲਵਾਉਣਾ ਵਾਈਟ ਹੀ।
ਥੋੜਾ ਉਹ ਲੱਗਦਾ ਥੋੜਾ ਹਨੇਰਾ ਹਨੇਰਾ ਨਹੀਂ ਲੱਗਦਾ ਫਿਰ, ਹਨਾ।
ਹਾਂ ਹਾਂ ਹਾਂ, ਉਹੀ ਲਵਾਉਣਾ ਤੇ ਅੰਦਰ ਤਾਂ ਪੱਥਰ ਹੀ ਲਾਉਣੇ, ਟਾਈਲਾਂ ਨਹੀਂ ਲਵਾਉਣੀਆਂ।
ਅੱਛਾ।
ਆ ਆ ਗਿਆ ਪੱਥਰ ਕੱਲ, ਪੱਥਰ ਹੀ ਮੈਨੂੰ ਪਸੰਦ ਹੈ।
ਅੱਛਾ, ਮਾਰਬਲ ਹੀ ਉਹੀ ਠੀਕ ਹੈ।
ਹਾਂ, ਮੈਨੂੰ ਨੀ ਚੰਗੀਆਂ ਲੱਗਦੀਆਂ ਟਾਈਲਾਂ।
ਮੈਂ ਤੇ ਉਹ ਟਾਈਲਾਂ ਦੇ ਵਿੱਚ ਨਾ ਇੰਨਾ ਕਚਰਾ ਫਸਦਾ ਏ, ਉਹ ਗੰਦ ਕੱਢ ਕੱਢ ਕੇ ਦਿਮਾਗ ਖ਼ਰਾਬ ਹੁੰਦਾ।
ਨਾ ਇਹ ਨਾ ਟਾਈਲਾਂ ਵੈਸੇ ਵੀ ਨਾ ਆਂਟੀ ਬਾਹਲੀ ਲਾਈਫ ਮੈਨੂੰ ਐ ਲੱਗਦਾ ਹੈ ਨਹੀਂ ਟਾਈਲ ਦੀ। ਉਹ ਮਾੜਾ ਜਿਹਾ ਕੋਈ ਚੀਜ਼ ਡਿੱਗ ਪਏ, ਦਾਗ ਹੀ ਦਾਗ ਸਾਰੇ ਕਿਤੇ।
ਹੈਂ। ਅੱਛਾ, ਅਰੇ ਵਾਹ!
ਤੁਹਾਡੀ ਵੀਡੀਓ ਬਣਾਤੀ ਮੈਂ ਖੜੀ ਖੜੀ ਨੇ।
ਲੈ ਦੱਸ ਮੇਰੀ।
ਉਹ ਮੇਰਾ ਦਰਵਾਜ਼ਾ ਫੇਰ ਬੰਦ ਹੋ ਗਿਆ, ਫੇਰ ਖੋਲਣਾ ਪੈਣਾ ਹੈ, ਹਵਾ ਆ ਰਹੀ ਹੈ।
ਚਲੋ, ਬੜੇ ਦਿਨ ਹੋ ਗਏ ਸੀ ਪਤਾ ਮਿਲਿਆ, ਮੈਂ ਸਗੋਂ ਸੋਚਦੀ ਪਈ ਸੀ ਕਿ ਭੈਣ ਜੀ ਕੋਲ ਆਵਾਂਗੀ, ਦੋ ਮਿੰਟ ਬਹਾਂਗੀ।
ਹਾਂ ਹਾਂ,
ਤੇ ਨਾ ਜੀ, ਕਿੱਥੇ ਟਾਈਮ ਹੀ ਨਹੀਂ ਲੱਗਦਾ ਹੈਗਾ।
ਨਿਕਲਿਆ ਨਹੀਂ ਜਾਂਦਾ ਬਸ।
ਉਹ ਅਸੀਂ ਵੀ ਨਾ ਛੋਟਾ ਮੋਟਾ
ਅਸਲ ਵਿੱਚ ਗਰਮੀ ਹੋ ਜਾਂਦੀ ਹੈ ਨਾ ਆਂਟੀ, ਫਿਰ ਉਹ ਅੰਦਰੋਂ ਨਿਕਲਣ ਦਾ ਦਿਲ ਨਹੀਂ ਕਰਦਾ।
ਗਰਮੀ ਬੜੀ ਪਈ ਹੈ ਐਤਕੀ ਤੇ, ਇੰਨੀ ਗਰਮੀ ਕਿ ਅਸੀਂ ਮਿਲ ਹੀ ਨਹੀਂ ਸਕੇ, ਇੱਕ ਦੂਜੇ ਨੂੰ ਨਹੀਂ ਦੇਖ ਸਕੇ ਅਸੀਂ।
ਫੇਰ ਅੰਦਰੋਂ ਹੀ ਨਹੀਂ ਨਿਕਲਿਆ ਜਾਂਦਾ, ਜੀ ਨਹੀਂ ਕਰਦਾ ਵਾ, ਤੇ ਫਿਰ ਸਵੇਰੇ ਸ਼ਾਮ ਅਸੀਂ ਨਹੀਂ ਹੁੰਦੀਆਂ।
ਹਾਂ, ਬਸ ਉਹੀ। ਹੂੰ, ਉਹੀ ਨਾ, ਮੈਂ ਕਿਹਾ ਅਸੀਂ ਤਾਂ ਹੁੰਦੇ ਹੀ ਨਹੀਂ ਆ।
ਤੇ
ਐਤਕੀ ਵੇਖ ਨਿਸ਼ੂ ਹੁਣ ਕਦੋਂ ਆਏਗਾ?
ਨਿਸ਼ੋ ਹੁਣ ਦੇਖੋ, ਹੁਣ ਤਾਂ ਕਹਿੰਦਾ ਸੀਗਾ ਵੀ ਥੋੜਾ ਜਿਹਾ ਆ ਸਕਦਾ ਮੈਂ।
ਤੁਹਾਡੇ ਘਰ ਵੀ ਆਏ ਗਏ ਵੀ ਸਾਰਾ ਬੜਾ ਸੀ, ਉਧਰੋਂ ਗਰਮੀ ਬੜੀ ਸੀ, ਮੈਂ ਕਿਹਾ ਅਜੇ ਨਹੀਂ ਮੈਂ ਜਾਂਦੀ, ਜਾਵਾਂਗੀ ਵਿਹਲੇ ਵਕਤ ਜਾਵਾਂਗੇ, ਫਿਰ ਬੈਠਾਂਗੇ।
ਹਾਂ, ਤੇ ਹੁਣ ਬਸ ਹਾਂ, ਬਸ ਥੋੜਾ ਜਿਹਾ ਫਰਸ਼ ਫੁਰਸ਼ ਪੈ ਜੇ, ਫਿਰ ਤੁਹਾਨੂੰ ਦਿਖਾਉਂਗੀ।
ਹਾਂ।
ਠੀਕ ਹੈ, ਫਿਰ ਮਾਰਿਓ ਚੱਕਰ।
ਹਾਂ, ਨਹੀਂ ਮੈਂ ਆਪ ਆਵਾਂਗੀ ਵੇਖਣ ਬੱਚੇ, ਇਹਦੇ ਚ ਕੀ ਹੈ।
ਹਾਂ ਹਾਂ, ਠੀਕ ਹੈ, ਹਾਂ ਚਲੋ।
ਨਹੀਂ ਨਹੀਂ, ਚੁਆਇਸ ਅੱਛੀ ਹੈ ਤੇਰੀ।
ਆਹੋ, ਚਲੋ ਮੈਂ ਜਾਨੀ ਹਾਂ ਹੁਣ ਮੈਂ ਬਣਾ ਕੇ।
ਹਾਂ ਹਾਂ, ਬਿਲਕੁਲ। ਤੁਹਾਡੀ ਚੋਇਸ ਅੱਛੀ ਹੈ ਬੱਚੇ। ਹਮ। ਮਾਡੂਲਰ ਕਿਚਨ ਬਣਾ ਰਹੇ?
ਹਾਂਜੀ ਹਾਂ, ਸਾਰੀ।
ਤੇ ਬੇਟੇ ਬਣੀਆਂ ਬਣਾਈਆਂ ਮਿਲਦੀਆਂ ਨੇ, ਉਹ ਵਿੱਚ ਆ ਕੇ ਸਾਈਜ਼ ਲੈ ਕੇ ਪਾ ਜਾਂਦੇ ਆ ਸਭ ਕੁਛ।
ਉਹਦੇ ਵਿੱਚ ਨਾ ਹੋਊ ਤਾਂ ਉਹੀ ਗਰਿੱਲਾਂ ਗਰੁੱਲਾਂ ਤਾਂ ਉਹੀ ਪਾ ਕੇ ਜਾਣਗੇ, ਤੇ ਬਸ ਇਹ ਹੈ ਵੀ ਜਿਹੜੇ ਵੁੱਡ ਵਰਕ ਵਗੈਰਾ ਆਪਣੀ ਚੁਆਇਸ ਦਾ ਮਟੀਰੀਅਲ ਲਵਾ ਕੇ ਚੰਗੀ ਤਰ੍ਹਾਂ ਬਣਵਾ ਲਾਂਗੇ ਮਿਸਤਰੀ ਤੋਂ।
ਹਾਂ ਹਾਂ। ਪੀਵੀਸੀ ਲਵਾ ਰਹੇ?
ਪਤਾ ਨਹੀਂ ਹੁਣ ਕੀ ਕੁਛ ਜਿਹੜਾ ਲੇਟੈਸਟ ਹੋਊਗਾ ਉਹ ਵੀ ਹਨਾ, ਆਰਕੀਟੈਕਟ ਦੱਸ ਦਿੰਦੇ ਆਪੇ ਵੀ ਆਹ ਆ ਲੱਕੜ ਨਹੀਂ ਹੁਣ।
ਬੜੀ ਖਰਾਬ ਹੋ ਜਾਂਦੀ ਹੈ ਰਸੋਈ 'ਚ ਨਾ। ਇਹ ਸਾਡੀ ਪੀਵੀਸੀ ਹੈ ਤੇ ਉਹ ਗਲਦੀ ਨਹੀਂ।
ਹਾਂ, ਗਲਦੀ ਨਹੀਂ। ਹਾਂ, ਹੁਣ ਦੇਖਦੇ ਆ ਵੀ ਆਰਕੀਟੈਕਟ ਕੀ ਦੱਸਦਾ ਵੀ ਲੇਟੈਸਟ ਕੀ ਚੱਲ ਰਿਹਾ।
ਉਹਦੇ ਪੱਲੇ ਵੱਲੇ ਸਭ ਠੀਕ ਰਹਿੰਦਾ ਹੈ। ਪਰ ਇਹੀ ਹੈ ਕਿ ਉਹਨਾਂ ਦੇ ਅੰਦਰ ਜਿਹੜੇ ਕੁੰਡੇ ਲੱਗਦੇ ਆ ਨਾ ਅੰਦਰ, ਉਹ ਖ਼ਰਾਬ ਹੋ ਜਾਂਦੇ।
ਹਾਂ, ਅੱਛਾ, ਉਹ ਖਰਾਬ ਹੋ ਜਾਂਦੇ ਉਹ ਜਿਹੜੇ ਉਹ ਸਪਰਿੰਗ ਟਾਈਪ ਦੇ।
ਹੂੰ, ਬੜੀ ਜਲਦੀ ਆਪੇ ਸਪਰਿੰਗ ਟਾਈਪ ਜਿਹੜੇ ਆਪਣੇ ਆਪ ਬੰਦ ਹੋ ਜਾਂਦੇ ਆ, ਉਹ ਖ਼ਰਾਬ ਹੋ ਜਾਂਦਾ।
ਅੱਛਾ, ਅਸੀਂ ਉਹ ਸੋਚ ਰਹੇ ਸੀ ਉਹ ਲਵਾ ਲਈਏ, ਫਿਰ ਉਹ ਸਹੀ ਗੱਲ ਹੈ, ਫਿਰ ਹਾਈਡ੍ਰੋਲਿਕ ਪਤਾ ਨਹੀਂ ਕੀ ਕਹਿੰਦੇ ਉਹਨਾਂ ਨੂੰ।
ਮਾਮਾ ਗਏ ਹੋਏ?
ਹਾਂ, ਉਧਰ ਗਏ ਹੋਏ, ਉਹ ਗਏ ਹੋਏ ਨੇ, ਮੈਂ ਵੀ ਚੱਲੀ ਹਾਂ ਹੁਣ।
ਅੱਛਾ।
ਅੱਜ ਛੁੱਟੀ ਲਈ ਸੀਗੀ ਉਹ ਕੰਮ ਕਰਕੇ ਆਉਣ ਨੂੰ, ਪਰ ਕੰਮ ਹੁਣ ਉਹ ਇਹਨਾਂ ਦਾ ਫਰੈਂਡ ਦੇ ਮਦਰ ਦਾ ਭੋਗ ਹੈ ਸਮਾਣੀ, ਇਹ ਉੱਥੇ ਚਲੇ ਗਏ, ਕਹਿੰਦੇ ਮੈਨੂੰ ਦੋ ਘੰਟੇ ਲੱਗਣਗੇ।
ਅੱਛਾ।
ਫਿਰ ਮੈਂ ਕਿਹਾ ਇਹਨਾਂ ਦਾ ਫਰੈਂਡ ਹੈ ਨਿਸ਼ੂ ਦੇ ਪਾਪਾ ਦਾ, ਤੇ ਉਹਦੇ ਮਦਰ ਦਾ ਭੋਗ ਹੈ, ਤੇ ਕਹਿੰਦੇ ਮੈਂ ਭੋਗ ਤੇ ਜਾਂਦਾ।
ਕਿਹਦਾ ਭੋਗ ਹੈ? ਅੱਛਾ।
ਫਿਰ ਮੈਂ ਆਖਿਆ ਮੈਂ ਭੱਜ ਕੇ ਆ ਵੀਡੀਓ ਦਾ ਕੰਮ ਨਿਬੜਿਆ, ਤੁਸੀਂ ਜਦੋਂ ਆਓਗੇ ਫਿਰ ਸ਼ਾਮ ਨੂੰ ਕੰਮ।
ਮਾਰਚ। ਅੱਛਾ। ਸਾਰੇ ਕੰਮ ਭਾਜੋ ਭੱਜ, ਸਾਰੇ ਬੱਚੇ ਹਿੰਮਤ ਆਈ ਦੇਣ ਹੈਗੇ ਨੇ, ਹੁੰਦੇ ਨੇ ਤਾਂ ਹਿੰਮਤ, ਜਿਹੜਾ ਕਰ ਲੋ ਕੰਮ ਉਹ ਹੋ ਜਾਂਦਾ।
ਆਈ ਚੱਲੀ ਜਾਂਦਾ ਆਂਟੀ, ਆਈ ਚੱਲੀ ਜਾਂਦਾ। ਤਾਂ ਫਿਰ ਮੈਂ ਕਿਹਾ ਛੁੱਟੀ ਦਾ ਪੂਰਾ ਫਾਇਦਾ ਲੈ ਲਈਏ। ਕੱਲ ਸੰਡੇ ਆ ਨਾ, ਕੱਲ ਫਿਰ ਜਾਣਾ ਨਹੀਂ ਸ਼ਾਪ ਤੇ, ਤੇ ਫਿਰ ਕੱਲ ਤਾਂ ਵੀਡੀਓ ਬਣਨੀ ਨਹੀਂ, ਫਿਰ ਮੈਂ ਅੱਜ ਹੀ ਨਿਬੇੜਿਆ ਆਪਣੀ ਕੰਮ।
ਹਾਂ ਹਾਂ, ਠੀਕ।
ਚਲੋ ਠੀਕ ਹੈ ਆਂਟੀ।
ਚਲੋ, ਓਕੇ ਬੱਚੇ, Bye bye.
ਹਾਂ, ਮੇਰਾ ਦਰਵਾਜ਼ਾ ਫਿਰ ਬੰਦ ਹੋ ਗਿਆ, ਫਿਰ ਖੋਲਾਂ। ਲਓ ਜੀ, ਚੱਲੀਏ ਹੁਣ ਆਪਾਂ।
ਚਲੋ ਜੀ, ਹੁਣ ਮੈਂ ਤੁਹਾਨੂੰ ਜੌੜੀਆਂ ਜਾ ਕੇ ਮਿਲਦੀ ਹਾਂ, ਕਿਉਂਕਿ ਹੁਣ ਮੈਂ ਡਰਾਈਵ ਕਰਨਾ ਤੇ ਡਰਾਈਵ ਕਰਦੇ ਹੋਏ ਮੈਂ ਵੀਡੀਓ ਨਹੀਂ ਬਣਾ ਸਕਦੀ ਇਕੱਲੀ। ਠੀਕ ਹੈ, ਓਕੇ ਜੀ, ਜੌੜੀਆਂ ਪਹੁੰਚ ਕੇ ਮਿਲਦੀ ਹਾਂ ਤੁਹਾਨੂੰ। ਲੋ ਜੀ, ਆਪਾਂ ਪਹੁੰਚ ਗਏ ਜੌੜੀਆਂ ਕਲੀਅਰ ਕਲੋਥ ਹਾਊਸ। ਠੀਕ ਹੈ ਜੀ, ਉਹ ਆਪਾਂ ਵੀਡੀਓ ਬਣਾਵਾਂਗੇ, ਕੰਮ ਕਰਾਂਗੇ ਆਪਣੇ। ਲੋ ਜੀ, ਉਹ ਟਾਣਾ ਬੜਾ ਨੀਵਾਂ ਹੋ ਗਿਆ, ਕਿਤੇ ਹੋਰ ਹੀ ਨਾ ਡਿੱਗ ਪਏ। ਮੈਂ ਤਾਂ ਕਾਰ ਵੀ ਇੱਥੇ ਲਾ ਲਈ, ਪਰ ਇੱਧਰ ਹੈ ਨਹੀਂ, ਜਿੱਧਰ ਕਾਰ ਖੜੀ ਉੱਧਰ ਤਾਂ ਕੁਛ ਨਹੀਂ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਕਲੀਅਰ ਕਲੋਥ ਹਾਊਸ। ਪਾਰਟਨਰ ਦੀ ਚੁੰਨੀ ਗਵਾਚ ਗਈ। ਹਾਂਜੀ, कैसे हो मुनीम जी? मुनीम जी कैसे हैं?
ਮਨੀਮ ਜੀ ਠੀਕ ਹੈ, ਵਧੀਆ।
ਠੀਕ ਹੈ।
ਹੁਣ ਆਈ ਹੈ ਲਾਈਟ।
ਹੁਣੇ ਆਈ ਲਾਈਟ?
ਹੋਰ ਬਸ ਸਾਹ ਨਹੀਂ ਸੀ ਆਉਂਦਾ, ਉਲਟੀ ਆ ਰਹੀ ਸੀ।
ਤੇਰਾ ਭਲਾ ਹੋ ਜੇ, ਇਹ ਤਾਂ ਮੈਂ ਠੀਕ ਟਾਈਮ ਤੇ ਆਈ।
ਮੈਂ ਬਾਹਰ, ਹਾਂ, ਮੈਂ ਬਾਹਰ ਬਹਿ ਗਈ, ਉੱਥੇ ਮੱਖੀਆਂ ਖਾਈ ਜਾਂਦੀਆਂ।
ਬਾਹਰ ਤਾਂ ਵਧੀਆ ਮੌਸਮ ਹੈ। ਹਾਂ, ਤੇ ਚਲੋ ਫਿਰ ਹੁਣ ਕੀ ਪਲਾਨ ਅੱਜ?
ਬਹੁਤ।
ਵੀਡੀਓ
ਇਹ ਸਾਰੇ ਸਭ ਨੈਚੁਰਲ ਨੇ। ਇਹਦੀ ਦਿਨੋਂ ਦਿਨ ਗ੍ਰੇਸ ਵਧਣੀ ਹੈ, ਘਟਣੀ ਨਹੀਂ। ਇਹ ਮੈਟ ਪ੍ਰਿੰਟ ਦੇ ਵਿੱਚ ਆ ਜਾਊਗਾ, ਜਿਵੇਂ ਤੁਸੀਂ ਥੋੜਾ ਖੁਰਦਰਾ ਟਾਈਪ ਚਾਹੁੰਦੇ ਹੋ,
ਦੇਖੋ
ਰਸਟਿਕ ਜੀ।
ਆਪਾਂ ਨੂੰ।
ਇਹਦੇ ਵਿੱਚ ਦੀਦੀ ਗੱਲ ਮੇਨ ਪ੍ਰੋਬਲਮ ਇਹ ਆਉਂਦੀ ਹੈ, ਡਸਟ ਫਸਦੀ ਹੈ ਜੀ।
ਹੂੰ, ਮੈਲਾ ਹੋਊਗਾ।
ਸਫਾਈ ਬਹੁਤ ਜ਼ਿਆਦਾ ਮੰਗਦੇ ਜੀ। ਇੱਕ ਕਲਰ ਇਹ ਦੇਖੋ ਜੀ, ਇਹ ਵਾਲਾ, ਇਹ ਅੰਦਰ ਡਿਸਪਲੇ ਨਹੀਂ ਹੋਇਆ ਪਿਆ ਇਹ ਵਾਲਾ।
ਹੂੰ, ਕਾਲਾ ਜਿਹਾ ਨਹੀਂ ਚਾਹੀਦਾ, ਕਾਲਾ ਜਿਹਾ ਨਹੀਂ।
ਇਹ ਲੈਦਰ ਬਲੈਕ ਆ ਜਾਏਗਾ ਜੀ।
ਉਹ
ਹੱਥ ਫੇਰ ਕੇ ਦੇਖੋ ਦੀਦੀ ਇਹਦੇ ਉੱਪਰ।
ਉਹ ਹਾਂ, ਇਹ ਤਾਂ ਉਹੀ ਹੈ ਨਾ, ਰਫ ਜਿਹੇ ਜਿਹੜੇ ਐਂਟੀ ਸਕਿਡ ਜਿਹੇ।
ਇੱਕ ਇਹ ਬਰਾਊਨ ਟੋਨ ਦੇ ਵਿੱਚ ਆ ਜਾਏਗਾ, ਇਹ ਵੀ ਸਾਰਾ ਨੈਚੁਰਲ ਹੈ ਜੀ।
ਹੂੰ ਹੂੰ ਕਾਫੀ ਬਰਾਊਨ ਜਿਹਾ।
ਇੱਕ ਬਰਾਊਨ ਦੇ ਵਿੱਚ ਇਹ ਪਿਆ ਕਟਾਈਜ਼, ਕਾਫੀ ਅੱਛੀ ਕੁਆਲਿਟੀ ਹੈ ਜੀ।
ਕਿਹੜਾ ਹੋਈ?
ਇੱਕ ਦੀਦੀ ਆ ਦੇਖੋ ਬਲੈਕ, ਰਾਜਸਥਾਨ ਬਲੈਕ, ਇਹ ਵੀ ਪੋਰਚ 'ਚ ਅੱਛਾ ਲੱਗਦਾ।
ਉਹੀ
ਬਲੈਕ ਵਿਹੜਾ ਅੱਛਾ ਲੱਗੂਗਾ।
ਮੈਂ ਤਾਂ ਨਹੀਂ ਤੁਹਾਨੂੰ, ਮੇਰਾ ਦਿਖਾਣਾ ਫਰਜ਼ ਹੈ ਦੀਦੀ। ਜਿਹੜਾ ਤੁਸੀਂ ਤੁਹਾਨੂੰ ਗ੍ਰੇ ਦਿਖਾਇਆ ਨਾ ਬਾਹਰ, ਦੀ ਬੈਸਟ ਹੈ ਜੀ।
ਹਾਂ, ਉਹੀ ਬੈਸਟ ਹੈ, ਕਲਰ ਤਾਂ ਉਹੀ ਮੈਨੂੰ।
ਇੱਕ ਕਿਚਨ ਵਾਸਤੇ ਇਹ ਆਂਦਾ ਨੈਨੋ ਵਾਈਟ,
ਅੱਛਾ,
ਜਿਹਦੇ ਵਿੱਚੋਂ ਲਾਈਟ ਪਾਸ ਹੁੰਦੀ ਹੈ ਨਾ, ਇਹ ਸਾਰਾ ਪਿਓਰ ਵਾਈਟ ਹੁੰਦਾ।
ਓਕੇ, ਹਾਂ ਵਧੀਆ ਵਧੀਆ।
ਇਹ ਕੀ ਹੈ ਰੇਂਜ ਕੀ?
ਰੇਂਜ ਦਾ ਹੀ ਬਹੁਤ ਫਰਕ ਹੈ ਦੀਦੀ, ਸਾਢੇ ਪੰਜ ਸੌ ਰੁਪਏ ਫੁੱਟ ਦੀ।
ਓਕੇ,
ਇਹ ਅੱਜ ਕੱਲ੍ਹ ਚੌਂਕ ਬਣ ਰਹੇ ਨੇ ਪਟਿਆਲੇ, ਉਹਨਾਂ ਵਾਸਤੇ ਮੰਗਾਇਆ ਹੋਇਆ ਜੀ। ਇਹੀ ਲੱਗ ਰਿਹਾ ਅੱਜ ਕੱਲ੍ਹ ਚੌਂਕਾਂ 'ਚ ਸਾਰਾ।
ਓਕੇ।
ਇਹਦੀ ਲਵਾਈ ਵੀ ਉਹ ਕਹਿੰਦਾ ਸੀ ਮਹਿੰਗੀ ਹੈ।
ਭਾਜੀ ਨਹੀਂ, ਐਕਚੁਅਲੀ ਨਾ ਇਹਦਾ ਗੋਲਾ ਬਹੁਤ ਹਾਰਡ ਹੈ, ਕਟਿੰਗ ਬਹੁਤ ਔਖੀ ਹੈ ਇਹਦੀ।
ਹੂੰ ਹੂੰ।
ਹੂੰ
ਮਤਲਬ ਆਮ ਪੱਥਰ ਨੂੰ ਕੱਟਣ ਵਾਸਤੇ ਇੱਕ ਬਲੇਡ ਲੱਗਦਾ, ਇਹਨੂੰ ਤਿੰਨ ਬਲੇਡ ਖਾਂਦਾ ਜੀ ਪੀਸ। ਇਹ ਕਾਫੀ ਹਾਰਡ ਹੁੰਦਾ, ਮੈਨ ਮੇਡ ਪ੍ਰੋਡਕਟ ਹੈ ਇਹ।
ਪਚੱਤਰ ਸੌ ਦਾ। ਇੱਕ ਗ੍ਰੇ
ਵਾਈਟ ਹੈ ਤਾਂ ਬਲੈਕ ਵੀ ਠੀਕ ਆ, ਸਾਰੇ ਕਲਰ ਹੈ।
ਆਹ ਕਲਰ ਹੈ ਮਾਮਾ, ਆਹ ਰੰਗ ਆ, ਕਲਰ ਸਾਰੇ ਇਹਦੇ ਚ ਹੈਗੇ ਆ।
ਹਾਂ, ਹੋਰ ਇੱਥੇ ਹੀ ਸੋਹਣਾ। ਇਹ ਐਂ ਤਾਂ ਨਹੀਂ ਵੀ ਹੋਰ ਜ਼ਿਆਦਾ ਡੂੰਘੇ ਵੀ ਆਉਂਦੇ ਆ?
ਨਹੀਂ,
ਨਹੀਂ।
ਸੋਹਣੇ ਆ। ਸਟੀਲ ਦੇ ਇੱਧਰ ਵਾਲੇ।
ਇਹ ਸਟੀਲ ਦੇ ਵਿੱਚ ਹੈ ਜੀ, ਪੈਂਤੀ ਸੌ ਰੁਪਏ, ਪਚੱਤਰ ਸੌ ਰੁਪਏ ਜੀ।
ਇਹ ਨਹੀਂ, ਉਹ ਵੀ ਠੀਕ ਹੈ, ਆਹ ਹੀ ਠੀਕ ਹੈ, ਇਹਨਾਂ ਚ ਲਵਾਵਾਂਗੇ। ਇਹ ਹੈ ਵੀ ਬਲੈਕ ਕਹਿੰਦਾ ਸੀ ਨਿਸ਼ੂ ਵੀ ਬਲੈਕ ਲਵਾਇਓ, ਫਿਰ ਤਾਂ ਬਲੈਕ ਤਾਂ ਆਹੀ ਹੈ,
ਹੂੰ।
ਕਿਚਨ ਦੀ ਗ੍ਰੇਸ ਵੀ ਬਲੈਕ ਨਾਲ ਆਈ ਜੀ।
ਬਲੈਕ ਨਾਲ ਹੀ ਆਊਗੀ।
ਵਾਈਟ ਹੈ ਨਾ ਉਹ ਸਾਰਾ।
ਹਾਂਜੀ ਹਾਂਜੀ ਹਾਂਜੀ।
ਹੂੰ।
ਅਸੀਂ ਖੁਦ ਸਾਡੇ ਮਾਸੀ ਦੇ ਘਰੇ ਦੇਖਿਆ ਜੀ ਵਾਈਟ ਕਲਰ ਦਾ, ਉਹਨਾਂ ਨੇ ਕੰਮ ਵਾਲੇ ਨੂੰ ਦੱਸਿਆ ਨਹੀਂ ਭਾਜੀ, ਉਹਨਾਂ ਨੇ ਨਾ ਸਟੀਲ ਵੂਲ ਯੂਜ਼ ਕਰਤਾ, ਉਹ ਸਾਰੇ ਸਕ੍ਰੈਚ ਪੈ ਗਏ।
ਇਹ ਹੈ ਇਹਦਾ ਇਹ ਆਸ ਇਹਦੇ ਸਕ੍ਰੈਚ ਇਹਦੇ
ਕਿਵੇਂ ਜੀ? ਸਰ ਸਕ੍ਰੈਚ ਪੈਣੇ ਜੇ ਸਟੀਲ ਵੂਲ ਯੂਜ਼ ਕਰੋਗੇ। ਇਹਦੇ ਉੱਪਰ ਆਪਾਂ ਗ੍ਰੀਨ ਸਕਰਬਰ ਯੂਜ਼ ਕਰਨਾ ਤੇ ਕੋਈ ਕੈਮੀਕਲ ਨਹੀਂ ਯੂਜ਼ ਕਰਨਾ ਜੀ।
ਅੱਛਾ, ਨਹੀਂ ਨਹੀਂ, ਉਹ ਨਹੀਂ, ਉਹ ਤਾਂ ਨਹੀਂ ਕਰਦੇ।
ਜਿਵੇਂ ਲੋਕੀ ਤੇਜ਼ਾਬ ਨਾਲ ਧੋ ਦਿੰਦੇ ਨਾ, ਉਹ ਕੰਮ ਨਹੀਂ ਕਰਨਾ।
ਤੇਜ਼ਾਬ ਨਾਲ ਤਾਂ ਨਹੀਂ। ਅੱਛਾ ਜੀ, ਸਟੀਲ ਵੂਲ ਵਗੈਰਾ, ਸਟੀਲ ਵੂਲ ਨਾਲ ਤਾਂ ਖੈਰ ਕਦੇ ਸਿੰਕ ਕੋਈ ਕਰਦਾ ਵੀ ਨਹੀਂ ਸਾਫ਼।
ਨਹੀਂ, ਸਟੀਲ ਵੂਲ ਨਹੀਂ ਚੱਲੇਗਾ ਸਰ ਇਹਦੇ ਉੱਪਰ। ਸਰ ਆਪਾਂ ਨਹੀਂ ਕਰਦੇ, ਇਹ ਕੰਮ ਵਾਲੀ ਚੱਕ ਕੇ ਜੋ ਪਿਆ ਹੁੰਦਾ ਉਹੀ ਘਸਾ ਦੇਣੀ ਹੈ।
ਅੱਛਾ, ਇਹ ਕਾਹਦਾ ਬਣਿਆ, ਕਾਹਦਾ ਹੋਇਆ, ਮਟੀਰੀਅਲ ਕੀ ਹੈ ਇਹ ਜਿਹੜਾ ਸਕ੍ਰੈਚ ਆ ਜਾਂਦੇ ਕੀ?
ਕਿਵੇਂ ਜੀ? ਇਹ ਮਾਰਬਲ ਜਿਹੜੀ ਕੁਆਲਿਟੀ ਤੁਸੀਂ ਉਹਦੀ ਲੈ ਰਹੇ ਹੋ ਸਲੈਬ ਦੀ, ਇਹ ਉਹੀ ਕੁਆਲਿਟੀ ਆਉਂਦੀ ਹੈ।
ਉਹਦੀ ਬਣਿਆ ਹੋਇਆ ਜੀ।
ਅੱਛਾ,
ਕੁਆਰਸ਼ਿੰਗਸ ਕਹਿੰਦੇ ਇਹਨੂੰ।
ਠੀਕ ਹੈ।
ਇਹਦੀ ਜਾਲੀ ਦਿਖਾਈ ਵੀਰ ਜੀ ਨੂੰ, ਤੁਹਾਨੂੰ ਪਿੱਛੋਂ ਲੈ ਕੇ ਦਿਖਾ ਦੇ।
ਇੱਕ ਪੁਆਇੰਟ ਇਹ ਵੀ ਕਹਿੰਦਾ ਸੀ ਉਹ ਨਿਸ਼ੂ ਵੀ ਆਹ ਜਿਹੜਾ ਵਾ ਨਾ ਢਲਾਣ ਤਾਂ ਠੀਕ ਵੀ ਕਾਰਨਰ ਚ ਹੋਵੇ, ਜਿਵੇਂ ਆਪਾਂ ਪਹਿਲਾਂ ਵਾਲਿਆਂ ਦੇ ਵਿਚਾਲੇ ਸੀ ਨਾ ਆਪਣੇ ਕਾਰਨਰ ਚ ਹੋਵੇ। ਹੋਰ ਕਾਰਨਰ ਚ ਤਾਂ ਕਿਸੇ ਦੋਵਾਂ ਦੇ ਹੀ ਨਹੀਂ ਇਹਦੇ। ਲਓ ਜੀ, ਸ਼ਾਮ ਦਾ ਹੋ ਗਿਆ ਟਾਈਮ ਤੇ ਹੁਣ ਆਪਾਂ ਫੇਰ ਥੋੜਾ ਜਿਹਾ ਸਰਵੇ ਹੋਰ ਕਰਕੇ ਆਉਣਾ ਹੈ ਅਮ ਟਾਈਲਾਂ ਦਾ, ਪੱਥਰਾਂ ਦਾ ਤੇ ਸਿੰਕ ਵਗੈਰਾ ਇੱਕ ਵਾਰੀ ਹੋਰ ਦੇਖ ਕੇ ਆਵਾਂਗੇ, ਕਿਉਂਕਿ ਨਿੱਤ ਨਿੱਤ ਤਾਂ ਲਵਾਏ ਨਹੀਂ ਜਾਂਦੇ, ਤਾਂ ਫਿਰ ਚੰਗੀ ਤਰ੍ਹਾਂ ਸਰਵੇ ਕਰਕੇ ਹੀ ਲਵਾਵਾਂਗੇ। ਤਾਂ ਹੁਣ ਫੇਰ ਆਪਾਂ ਚੱਲੇ ਆਂ, ਫਿਰ ਤੁਹਾਨੂੰ ਦਿਖਾਉਂਗੀ। ਬੱਦਲ ਚੜਿਆ ਆ ਪੂਰਾ, ਮੀਂਹ ਪੈਣ ਨੂੰ ਤਿਆਰ ਹੈ। ਮੀਂਹ ਪੈ ਗਿਆ ਤਾਂ ਫਿਰ ਭਿੱਜ ਕੇ ਆ ਜਾਂਗੇ। ਠੀਕ ਹੈ, ਵੇਖੋ ਬੱਦਲ ਪੂਰੀ ਐਨ ਚੜਿਆ ਪਿਆ। ਕਲਰ ਸੋਹਣਾ ਹੈ ਇਹ, ਗ੍ਰੇ ਗ੍ਰੇਇਸ਼ ਜਿਹਾ ਹੈ ਹਨਾ।
ਪਰ ਉਹ ਤਾਂ ਵਾਈਟ ਹੈ ਆਪਣੀ,
ਵਾਈਟ ਹੈ।
ਹਾਂ, ਇਹ ਇਹ ਤਾਂ ਗ੍ਰੇ ਜਿਹਾ ਲੱਗ ਰਿਹਾ ਮੈਨੂੰ ਹਨਾ।
ਹਾਂਜੀ, ਵਾਈਟ ਦੇ ਅੰਦਰ ਹਲਕੇ ਸਪੌਟਸ ਹੈ ਜੀ,
ਇਹ ਤਾਂ ਗ੍ਰੇ ਹੈ।
ਹਾਂ, ਅੰਦਰ ਉਹੀ ਨਾ ਗ੍ਰੇ ਜਿਹੀ ਲੁੱਕ ਦੇ ਰਿਹਾ।
ਬਲੂ ਸਪੌਟ ਹੈ।
ਹਾਂ, ਗ੍ਰੇ ਜਿਹੀ ਲੁੱਕ ਦੇ ਰਿਹਾ। ਠੀਕ ਹੈ।
ਇਹ।
ਇਹ ਕੁਆਲਿਟੀ ਦਾ ਕੋਈ ਫਰਕ ਨਹੀਂ, ਕੁਆਲਿਟੀ ਸੇਮ ਹੋਊ।
ਕੁਆਲਿਟੀ ਸੇਮ ਹੋਊਗੀ ਕਿ
ਸਰ ਹਾਂ, ਕੁਆਲਿਟੀ ਆਲਮੋਸਟ ਸੇਮ ਹੈ, ਬਸ ਇਹ ਥੋੜਾ ਬ੍ਰਾਂਡ ਕਰਕੇ ਮਹਿੰਗਾ।
ਉਹ ਹੈਗਾ ਉਹ ਨੌ ਦਾ ਤੇ ਇਹ ਪੰਦਰਾਂ ਦਾ।
ਉਹ ਇੰਪੋਰਟ। ਹਾਂ, ਉਹ ਨੌ ਹਜ਼ਾਰ, ਇਹ ਪੰਦਰਾਂ ਹਜ਼ਾਰ। ਕੋਈ ਨਾ, ਲੱਗ ਜੇ ਤੁਸੀਂ ਲੈਣਾ ਤਾਂ ਕਰ ਦਾਂਗੇ ਉੱਪਰ ਨੀਚੇ।
ਕਿੰਨੇ ਕਿੰਨੇ ਕੁ ਦਾ ਫਰਕ ਹੈ? ਇਹ ਕਿੰਨੇ ਕੁ ਦਾ ਪੈ
ਸਰ, ਰੇਟ ਤਾਂ ਬਿਲਕੁਲ ਜੈਨੂਅਨ ਸਰ ਵੈਸੇ।
ਪਤਾ ਨਹੀਂ, ਜਾਂ ਤਾਂ ਉਹਨੇ ਸਾਂਭ ਕੇ ਸਾਫ ਸਫਾਈ ਕਰ ਜਿਹੜਾ ਆਪਾਂ, ਹਾਂ, ਉਹਦੀ ਕੁਆਲਿਟੀ ਮੈਨੂੰ ਉੱਥੇ ਉਹਨਾਂ ਨੇ ਪ੍ਰੋਪਰ ਗਲੀ ਕਰਕੇ ਉੱਪਰ ਢੱਕਣ ਲੱਗਿਆ ਹੋਇਆ ਸੀ ਉਹਨਾਂ ਦੇ।
ਕਿਹੜੇ ਜਿਹੜੇ ਉਹਨੇ ਰੱਖੇ ਹੋਏ ਸੀ? ਹਾਂ, ਮੈਂ ਸਟੀਲ ਦਾ ਢੱਕਣ ਲੱਗਿਆ ਹੋਇਆ ਸੀ।
ਹਾਂ, ਮਤਲਬ ਪ੍ਰੋਪਰ ਇਹ ਸੀਗਾ ਜਮੀ ਦੇਸੀ ਮਾਲ ਹੈ ਇਹਨਾਂ ਕੋਲੇ ਵੀ ਗਲੀ ਕਰ ਲਓ।
ਇਹ ਤਾਂ ਮੈਨੂੰ ਐਂ ਲੱਗ ਰਿਹਾ ਸੀ ਜਿਵੇਂ ਇੱਥੇ ਲੋਕਲ ਮੇਡ ਹੋਵੇ ਤੇ ਇਹਦਾ ਮੈਨੂੰ ਇਹ ਸਟੇਟਮੈਂਟ ਵੀ ਨਹੀਂ ਸੀ।
ਹਾਂ ਹਾਂ, ਉਹ ਕੰਪਨੀ ਦੱਸ ਰਿਹਾ ਸੀਗਾ ਉਹ ਵਾਲਾ, ਉਹ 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 ਕੰਪਨੀ ਦਾ ਨਾਮ ਲੈ ਰਿਹਾ ਸੀ ਵੀ ਉਹ ਕੰਪਨੀ ਦੇ ਸਾਰੇ ਕਲਰਾਂ 'ਚ ਵੀ।
ਹਾਂ ਹਾਂ, ਅੱਛਾ, ਹਾਂ। ਇਹ ਨੀਲਕੰਠ ਵਾਲੇ ਦੀ ਤਾਂ ਲੁੱਕ ਹੀ ਦੱਸ ਰਹੀ ਸੀ ਵੀ ਬਹੁਤ ਅੱਛਾ ਹੈ। ਉਹ ਦੂਜਾ ਤਾਂ ਮੈਨੂੰ ਲੋਕਲ ਮੇਡ ਜਿਹਾ ਲੱਗ ਰਿਹਾ ਸੀ, ਜਿਵੇਂ ਪਲਾਸਟਿਕ ਜੀ ਵਰਗਾ ਲੁੱਕ ਸੀ ਉਹਦੀ ਤਾਂ।
ਉਹ ਤਾਂ ਬੇਕਾਰ।
ਚਲੋ, ਹੁਣ ਇੱਕ ਹੋਰ ਹੈ ਕੋਈ ਹੋਰ ਦੇਖਣਾ?
ਹਾਂ,
ਅੱਛਾ
ਜਿਹੜਾ ਉਹਨੇ ਕਿਹਾ ਸੀ ਆਪਣੇ ਪਲੰਬਰ ਨੇ, ਉਹਦੇ ਕੋਲ ਚੱਲਦੇ।
ਅੱਛਾ, ਉਹਨੇ ਵੀ ਦੱਸਿਆ ਕੋਈ?
ਹੂੰ ਹਾਂ,
ਉਹਨੇ ਵੀ ਦੱਸਿਆ ਕੋਈ? ਠੀਕ ਹੈ। ਅੱਛਾ, ਸਟੀਲ ਦੇ ਆ ਸਾਰੇ ਤਾਂ ਹਨਾ,
ਸਾਰੇ ਆਹ ਗੋਲ ਹੈ ਇਹ
ਗੋਲ ਵਾਲੇ ਆ ਜਿਹੜੇ ਪਹਿਲਾਂ ਆਪਣੇ ਹੁੰਦੇ ਸੀ।
ਜਿਹੜਾ ਆਪਣੇ ਕੋਲੇ ਸੀ ਤਾਂ ਵਰਗਾ ਹੈ ਨਾ
ਹੂੰ ਇੱਕ ਅੱਜ ਕੱਲ ਹੋਰ ਮਟੀਰੀਅਲ ਦੇ ਵੀ ਆਉਂਦੇ, ਉਹ ਨਹੀਂ ਹੈ?
ਇਹ ਤੇ। ਹੂੰ, ਆ ਵੀ ਹੈ, ਆਹ ਉਹ ਹੈ ਜਿਹੜੇ ਸੀਵਰ ਸੂਵਰ ਤੇ ਰੱਖਣ ਵਾਲੇ ਆ ਯਾਰ।
ਹਾਂ ਜੀ, ਆਹ ਢੱਕਣ ਸੀਵਰੇਜ ਵਾਲੇ।
ਅੱਛਾ, ਪਲਾਸਟਿਕ ਵਾਲੇ ਨਾ।
ਇਹ ਅੱਜ ਕੱਲ੍ਹ ਦੂਜੇ ਚੱਲੇ ਆ ਨਾ ਵਿੱਚ। ਹੂੰ।
ਹਾਂ ਹਾਂ, ਇਹ ਕਿੰਨੇ ਕੁ ਦਾ ਹੁੰਦਾ ਇਹ?
ਹੂੰ, ਕਿੰਨੇ ਕੁ ਦਾ ਹੁੰਦਾ ਇਹ?
ਇਹ ਥੋੜਾ ਜਿਹਾ ਮਹਿੰਗਾ ਦੇਖੋ, ਦੂਜਾ ਹੈਗਾ ਉਹ ਥੋੜਾ ਸਸਤਾ।
ਨਹੀਂ, ਇਹ ਕਿੰਨੇ ਦਾ ਮਹਿੰਗਾ ਵਾਲਾ?
ਪੁੱਛ ਲੈਂਦੇ ਆ ਇਹ ਕੀ ਕੀ ਦਾ ਹੈ। ਤੁਹਾਨੂੰ ਕਿਹੜਾ ਸਾਈਜ਼ ਚਾਹੀਦਾ?
ਉਹ ਤਾਂ ਬਹੁਤ ਜ਼ਰੂਰੀ ਆਪਣੀ ਚੀਜ਼ ਕਰਨੀ।
ਹਮ, ਸਾਰਾ ਕੁਝ ਹੀ ਇਹਨਾਂ ਕੋਲ ਤਾਂ ਲੋੜ ਆਇਆ ਪਿਆ।
ਆਹ ਦੇਖ, ਸਾਰੇ ਸਾਈਜ਼ ਦੇ ਪਏ ਆ ਇਹਨਾਂ ਕੋਲੇ
ਹੂੰ, ਤੁਸੀਂ ਵਧੀਆ ਸਿੰਗਲ ਪੁਆਇੰਟ ਦੇ ਉੱਤੇ ਹਨਾ, ਇੱਕੋ ਹੀ ਜਗ੍ਹਾ ਤੇ ਸਾਰਾ ਕੁਝ ਵਧੀਆ।
ਹੈ। ਹਾਂ,
ਓ ਵਾਓ, ਇਹਨਾਂ ਦਾ ਆਪਾਂ ਤੁਹਾਨੂੰ ਐਡਰੈਸ ਵੀ ਦੱਸਾਂਗੇ। ਪਟਿਆਲੇ ਫੋਕਲ ਪੁਆਇੰਟ ਤੇ ਇਹਨਾਂ ਦੀ ਸ਼ਾਪ ਹੈ।
ਪ੍ਰੀਮੀਅਮ ਕਿਚਨ ਸਿੰਕ ਆ ਪਿਆ।
ਓ ਆ ਦੇਖੋ, ਸਿੰਗਲ ਪੀਸ, ਜਿਵੇਂ ਆਪਾਂ ਥੱਲੇ ਅੱਡ ਪੀਸ ਜਿਹੇ ਹੁੰਦੇ ਆ, ਇਹ ਵੀ ਵਧੀਆ ਚੀਜ਼ ਹੈ। ਉਹ ਜੋੜ ਜਿਹਾ ਹੈ ਹੀ ਨਹੀਂਗਾ। ਅੱਛਾ, ਇਹ ਹੈ ਉਹ,
ਆਹੀ ਇੱਕ ਚੀਜ਼ ਦਿਖਾ ਦਿਓ।
ਇਹ।
ਇਹ ਹੈ ਉਹ।
ਹੂੰ ਹੂੰ
ਇਹਦੀ ਢਲਾਣ ਮੈਨੂੰ ਹੋਰ ਵੀ ਜ਼ਿਆਦਾ ਲੱਗਦੀ ਹੈ ਨਾ, ਇਹਦੀ ਢਲਾਣ ਹੋਰ ਵੀ ਜ਼ਿਆਦਾ ਲੱਗਦੀ ਹੈ, ਕੱਟ ਕੱਟ ਜੇ ਗੋਲ ਗੋਲ ਜਿਹੇ।
ਹੂੰ
ਹਾਂ, ਇਹ ਵੱਡਾ ਵੀ ਉਹਦਾ ਹੁੰਦਾ, ਸਾਈਜ਼ ਬਹੁਤ ਵੱਡਾ। ਆਪਾਂ ਕਿੰਨਾ ਥਾਂ ਰੱਖਿਆ ਉੱਥੇ?
ਉਹ ਤਾਂ ਆਪੇ ਬਣਾਉਣਗੇ ਨਾਲ ਨਾਲ ਉਹਨੇ।
ਅੱਛਾ, ਉਹ ਫਿਰ ਕੱਟ ਦੂਗਾ ਉਹ ਸਾਈਡ ਤੋਂ।
ਇਹ ਦੋ ਬਾਈ ਦੋ ਦਾ ਹੋਊਗਾ ਮੈਨੂੰ ਲੱਗਦਾ, ਇਹ ਚਾਰ ਦਾ ਹੋਊਗਾ, ਦੋ ਦੋ ਫੁੱਟ ਬਾਈ ਦੋ ਫੁੱਟ ਦਾ ਹੋਊਗਾ।
ਹੂੰ ਚਾਰ
ਅੱਛਾ, ਕਲਰ
ਪਰ ਉਹਦੇ ਆ ਹੈਗੀ ਹੈ ਗਲੀ, ਉਹਦੇ ਚ ਵੀ ਬਣੀ ਹੋਈ ਆ ਸਪੌਟ ਤੇ।
ਕਲਰ ਕਿੰਨੀ ਇਹਦੇ ਚ?
ਇੱਕ ਇਹ ਕਲਰ ਇੱਕ ਥੱਲੇ ਆ, ਕਹਿੰਦੇ ਇੱਕ ਹੋਰ ਪਿਆ,
ਥੱਲੇ ਇਹ ਥੱਲੇ ਜੀ।
ਅੱਛਾ,
ਉਹ ਵੀ ਬਲੈਕ ਹੀ ਹੈ।
ਹਾਂਜੀ।
ਹੈ
ਉਹ ਕਿਹੜੇ ਕਲਰ ਦਾ ਜਿਹੜਾ ਨੀਚੇ ਹੈ?
ਰੰਗ ਉਹਦਾ ਕੀ ਹੈ? ਮਾੜਾ ਜਿਹਾ ਦੇਖ ਲਈਏ ਚੱਕ ਕੇ। ਬਸ ਨਾ, ਬਸ ਥੱਲੇ ਰੰਗ ਹੀ ਆ ਵਾਈਟ ਹੈ, ਬਸ ਬਸ
ਭਾਰੇ ਵੀ ਬਹੁਤ ਨੇ ਨਾ ਇਹ।
ਉਹ ਦੇ ਉਹ ਆ ਗਏ।
ਬਸ।
ਦੇਖਾਂ।
ਇਹ ਵਾਈਟ ਹੈ, ਇਹ ਵਾਈਟ ਹੈ,
ਹਮ,
ਇਹ ਪਿਓਰ ਵਾਈਟ ਹੈ,
ਪਿਓਰ ਵਾਈਟ।
ਹਮ, ਠੀਕ ਹੈ, ਠੀਕ ਹੈ,
ਇਹ ਤਾਂ ਪੂਰਾ ਹੀ ਵਾਈਟ ਹੈ ਨਾ, ਇਹ ਤਾਂ ਉਹਦੇ ਨਾਲ ਹੀ ਰਲ ਜੂਗਾ ਸ਼ੈਲਫ ਦੇ। ਕੰਟਰਾਸਟ ਚ ਲਾਉਣਾ।
ਠੀਕ ਹੈ ਜੀ। ਅੱਜ ਦਾ ਦਿਨ ਆਪਣਾ ਵਧੀਆ ਰਿਹਾ। ਰਾਤ ਦਾ ਖਾਣਾ ਖਾ ਲਿਆ ਤੇ ਹੁਣ ਸੌਣ ਦਾ ਟਾਈਮ ਹੋ ਗਿਆ। ਜਿਹੜੇ ਕੰਮ ਲਈ ਆਪਾਂ ਛੁੱਟੀ ਲਈ ਸੀ, ਉਹ ਹੋ ਗਿਆ। ਹਮ, ਕਾਫੀ ਆਪਾਂ ਸਰਵੇ ਕਰ ਲਿਆ ਤੇ ਆਲਮੋਸਟ ਫਾਈਨਲ ਵੀ ਕਰ ਲਿਆ। ਬਸ ਥੋੜਾ ਜਿਹਾ ਰਹਿ ਗਿਆ ਡਿਸਾਈਡ ਕਰਨ ਵਾਲਾ ਵੀ ਕਲਰ ਕਿਹੜਾ ਲਿਆ ਜਾਵੇ ਸਿੰਕ ਦਾ, ਭਾਂਡੇ ਮਾਂਜਣ ਵਾਲੇ ਦਾ, ਬਲੈਕ ਔਰ ਵਾਈਟ। ਵੈਸੇ ਬਲੈਕ ਮੈਨੂੰ ਜ਼ਿਆਦਾ ਸੋਹਣਾ ਲੱਗ ਰਿਹਾ ਕਿਉਂਕਿ ਰਿਵਾਜ ਵੀ ਹੈ ਬਲੈਕ ਦਾ। ਤੇ ਬਾਕੀ ਤੁਸੀਂ ਵੀ ਸਲਾਹ ਦਿਓ, ਕਿਉਂਕਿ ਸਟੀਲ ਵਾਲਾ ਪਹਿਲਾਂ ਲੱਗਿਆ ਹੁੰਦਾ ਸੀ, ਹੁਣ ਲੇਟੈਸਟ ਆ ਗਿਆ ਜਿਹੜਾ ਪੱਥਰ ਟਾਈਪ, ਉਹਦਾ ਸੋਚ ਰਹੀ ਹਾਂ ਵੀ ਉਹ ਬਹੁਤ ਅੱਛਾ ਲੱਗਿਆ ਮੈਨੂੰ। ਤੇ ਠੀਕ ਹੈ ਜੀ, ਗੁੱਡ ਨਾਈਟ, ਮਿਲਦੇ ਹਾਂ ਫਿਰ ਕੱਲ ਨੂੰ ਨਵੇਂ ਵਲੌਗ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।